ਖੁੱਭ ਗਈ ਮਸ਼ੀਨ ਭੈਣ।
ਗਾਂਹ ਕਰ ਮਾੜਾ ਗਾਂਹ।
ਉਹ ਸੰਗਲ ਹੈਗਾ, ਸੰਗਲ ਤੇਰੇ ਕੋਲੇ? ਹਲਾ ਹਲਾ ਕੇ ਜਾਣ ਦੇ, ਹਲਾ ਕੇ। ਹਲਾ ਹਲਾ ਕੇ ਜਾਣ ਦੇ। ਚੱਲ, ਹੇਠਾਂ ਵਾੜਤੀ ਉਹਦੇ ਪਰਾਲੀ। ਨਹੀਂ ਹਿਲਦੀ ਓਏ। ਜਾ ਵੜੂਗੀ, ਹਿੱਲ ਗਈ ਮਸ਼ੀਨ। ਓ ਗਾਂਹ ਲੈ ਲੈ ਬਾਪੂ, ਓ ਗਾਂਹ ਲੈ ਲੈ, ਗਾਂਹ। ਓ ਗਾਂਹ, ਗਾਂਹ ਤੋਰ ਲੈ, ਗਾਂਹ। ਮੂਹਰੇ ਛੱਡ ਦਿਆਂ। ਹਾਂ, ਹਾਂ। ਬਸ। ਹਲਾ ਕੇ ਜਾਣ ਦੇ। ਸਲਿੱਪ ਸਲੁੱਪ ਤਾਂ ਨਹੀਂ ਮਾਰਦੀ ਹੁਣ।
ਗਾਂਹ ਨੂੰ ਜਾਣ ਦੇ, ਗਾਂਹ ਨੂੰ। ਉਹ ਤਾਂ ਹਾਈ 'ਚ ਨਹੀਂ ਤੁਰਨੀ। ਹੁਣ ਨਹੀਂ ਸੁਣਦਾ ਕਿਸੇ ਦੀ। ਓਏ ਆਂਟ ਲੱਗਦੀ ਆ।
ਰੁਕ ਜਾ, ਇੰਨਾ ਵੀ ਨਿਕਲ ਜੂਗਾ ਟਾਇਰ।
ਬਸ ਸਲਿੱਪ ਨਾ ਕਢਾ। ਬਸ ਆਉਣ ਦੇ ਸਪੀਡ ਜੀ ਨਾਲ ਬੈਕ ਹੁਣ।
ਇੱਥੇ ਨਹੀਂ ਪਰਾਲੀ ਖਾਲੇ ਓਏ।
ਚੱਲ ਵੀ ਚੋਬਰਾ, ਲਵਾ ਦੇ ਜ਼ੋਰ। ਗਈ, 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 ਗਈ। ਚੱਲ, ਗਈ। ਨਿਕਲ ਗਈ ਆਪ ਹੀ, ਸੰਗਲ ਪਾਉਣ ਦੀ ਲੋੜ ਹੀ ਨਹੀਂ ਪਈ। ਹਾਂ, ਟੋਏ ਬੜੇ ਵੱਡੇ।
ਦਾਣੇ ਪਾਉਣ ਦਾ ਕੰਮ ਨਹੀਂ ਆ।
ਚੱਲ ਆਏ, ਹੁਣ ਨਿਕਲ ਗਈ। ਹੋਰ
ਇਹ ਪਾਸੇ ਦਾ ਬੱਟ ਪੱਟ।
ਤਾਂ ਹੀ ਇਹ ਤਾਂ ਵੱਟ 'ਚ ਚੜਾਉਣੇ ਕਰਕੇ ਉਹ ਪੋਲਾ ਸੀਗਾ ਥਾਂ, ਦਬ ਗਈ।
ਤੂੰ ਭੋਰਾ ਆਪਾਂ ਵੀ ਐ ਸਿੱਧਾ ਵੱਢ ਲਾਂਗੇ ਭੋਰਾ।
ਹਾਂ। ਹੋਰ। ਨਿਕਲ ਗਈ, ਕੱਲ ਕੋਈ ਨਿਕਲੀ, ਟੋਚਨ ਦੀ ਲੋੜ ਹੀ ਨਹੀਂ ਪਈ। ਢੱਟਾ ਮਸ਼ੀਨ ਆ ਯਾਰ। ਜਾਂਦੇ ਆ ਭੱਜੇ ਦਾਣੇ ਜੇ। ਆ ਗਏ ਉਹ ਵੀ ਸੰਗਲ ਲੈ ਕੇ। ਆਹ ਉਹਦਾ ਇੱਥੇ ਵੀ ਕਰੀ ਵੀ ਆ ਨਾ। ਹਾਂ। ਇੱਕ ਮੀਆਂ ਹੈ ਕਿ ਜੋ ਝੋਨੇ ਦਾ ਕਿਹੜਾ ਲਾ ਕੇ ਸਹੀ ਹੈ, ਮੁੜ ਕੇ ਟੈਨਸ਼ਨ ਨਹੀਂ, ਵਧੀਆ ਤੁਰੀ ਜਾਂਦੀ ਆ ਮਸ਼ੀਨ। ਹੋ ਗਈ ਖਾਲੀ।
ਆ ਜੀ, ਇੱਕ ਮਿੰਟ।
ਫੇਰ ਖੁੱਬ ਗਈ ਭੈਣ ਦੇ, ਗਿੱਲਾ ਬਾਈ, ਪਾਣੀ ਬਾਹਲਾ ਖੜਾ ਵਾਹਣ ਚ। ਆ ਜਿਹੜੇ ਬਾਈ ਆ ਦੋ ਮੀਂਹ ਜੇ ਪਏ ਨਾ, ਇਹਨਾਂ ਨੇ ਜਮਾਂ ਹੀ ਦਫਾ ਵੱਢਤੀ ਯਾਰ। ਆ ਵੇ ਕਿੱਡੇ ਕਿੱਡੇ ਟੋਏ ਪੈ ਗਏ, ਟਾਇਰ ਖੁੱਬ ਗਏ। ਇੱਥੋਂ ਦੀ ਹੁਣ ਮਸ਼ੀਨ ਹਾਰ ਕੇ ਇੱਥੋਂ ਪਾਸੇ ਦੀ ਕੱਢੀ। ਆ ਵੇ, ਉਹ ਵੇ ਇੱਧਰ ਦੀ। ਆ ਵੇ ਇੱਥੇ ਵੀ ਬਹਿੰਦੀ ਸੀਗੀ, ਆ ਵੇਖ ਲੈ। ਆ ਵੇ ਖੁੱਬ ਗਈ ਸੀ ਇੱਥੇ, ਪਰਾਲੀ ਲਾ ਕੇ ਕੱਢੀ ਭੈਣ ਨੀ ਮਸ਼ੀਨ ਇੱਥੋਂ। ਆ ਪਾਣੀ ਪੜਿਆ ਵਾ ਇੱਥੇ, ਮੀਂਹ ਆ ਯਾਰ ਪੈ ਗਏ ਜ਼ਿਆਦੇ, ਉਹਨਾਂ ਨੇ ਜਮਾਂ ਹੀ ਕੰਮ ਕਰਤਾ। ਹੁਣ ਆਹ ਸਾਈਡ ਤੋਂ ਨਹੀਂ ਕੱਢੀ ਆ ਮਸ਼ੀਨ ਇੱਥੋਂ ਦੀ। ਉਹ ਕਹਿੰਦੇ ਚੱਲ ਜਿੰਨਾ ਕੁ ਸੁੱਕਾ ਹੈਗਾ ਉਹ ਵੱਢ ਦਿੰਦੇ ਆ। ਇਹ ਵੀ ਆਵੇ ਦਬਦੀ ਜਾਂਦੀ ਆ ਮਸ਼ੀਨ, ਇੱਥੇ ਵੀ ਦਬਦੀ ਜਾਂਦੀ ਆ। ਆਵੇ ਗਿੱਲਾ ਥਾਂ ਬਾਹਲਾ ਯਾਰ। ਇਹ ਤਾਂ ਬਾਈ ਯਾਰ ਕੁਛ ਦੋ ਦਿਨ ਨਾ ਦੇਖ ਕੇ ਵਾਹਣ ਮਾੜਾ ਜਿਹਾ ਫੇਰ ਵੱਢੇ ਬਾਈ, ਨਹੀਂ ਖੱਜਲ ਖੁਆਰ ਬਾਹਲਾ ਹੁੰਦਾ ਬੰਦਾ। ਆਵੇ ਲੈ ਕਿਵੇਂ ਦਬਦੀ ਗਈ ਆ ਮਸ਼ੀਨ।